ਉਹ ਨਾਈ ਨੈਣ ਨੇ ਬੱਕਰੀ ਲਿਆਂਦੀ, ਬਾਹਰੋਂ ਆਈ ਚਰ ਕੇ। ਨਾਈ ਤੇ ਨੈਣ ਚੋਣ ਲੱਗੇ ਚਾਰੇ ਲੱਤਾਂ। ਨਾਈ ਨੈਣ ਨੇ ਬੱਕਰੀ ਲਿਆਂਦੀ, ਬਾਹਰੋਂ ਆਈ ਚਰ ਕੇ। ਨਾਈ ਤੇ ਨੈਣ ਚੋਣ ਲੱਗੇ ਚਾਰੇ ਲੱਤਾਂ। ਉਹ ਨੈਣ ਨੇ ਚੋਲੀ ਅੱਧੀ ਗੜਵੀ, ਨਾਈ ਉੱਠਿਆ ਭਰ ਕੇ ਆਨੇ ਆਨੇ ਦੇ ਚੌਲ ਮੰਗਾ ਲਏ, ਗਹਿਣੇ ਗੁੱਛੀਆਂ ਧਰ। ਖਾਣ ਪੀਣ ਦਾ ਵੇਲਾ ਆਇਆ, ਖਾਂਦੇ ਖਾਂਦੇ ਲੜ ਪਏ, ਖਾਂਦੇ ਖਾਂਦੇ ਉੱਤੋਂ ਆ ਗਈ ਪੁਲਿਸ ਸਰਕਾਰੀ, ਲੈ ਕੇ ਦੋਹਾਂ ਨੂੰ। ਉਹ ਨੈਣ ਤਾਂ ਛੁੱਟ ਗਈ ਮਿੰਟਾਂ ਕਰਕੇ, ਨਾਈ ਦੇ ਘੋਟਣਾ ਖੜਕੇ। ਹਾਲਿਆ ਉਹ ਨੈਣ ਤਾਂ ਛੁੱਟ ਗਈ ਮਿੰਟਾਂ ਕਰਕੇ, ਨਾਈ ਦੇ ਘੋਟਣੇ ਖੜਕੇ। ਫਿਰ ਨਾਈ ਕੀ ਕਹਿੰਦਾ, ਕੀ ਕਹਿੰਦਾ? ਉਹ ਨੀ ਛੁਡਾ ਲੈ ਨੈਣੇ ਗੋਰੀਏ, ਹਾਏ ਬੱਕਰੀ ਗਹਿਣੇ ਧਰ ਕੇ, ਛੁਡਾ ਲੈ ਨੈਣੇ ਗੋਰੀਏ, ਛੁਡਾ ਲੈ ਨੈਣੇ ਗੋਰੀਏ, ਉਹ ਛੁਡਾ ਲੈ ਨੈਣੇ ਗੋਰੀਏ, ਬੱਕਰੀ ਗਹਿਣੇ ਧਰ ਕੇ।